ਅੱਜ ਸਵੇਰੇ ਮੈਂ ਮਾਤਾ ਚਕਰੀਸ਼ਵਰੀ ਦੇਵੀ ਦੇ ਹਸਪਤਾਲ ਵਿੱਚ ਥੈਰੇਪੀ ਕਰਾਉਣ ਲਈ ਸ਼ਹੀਦਗੰਜ ਗੁਰਦੁਆਰੇ ਕੋਲ ਪੁਲਾਂ ਤੇ ਖੜ੍ਹੀ ਸੀ। ਇੰਨੇ ਵਿੱਚ ਹੀ ਇੱਕ ਗੱਡੀ ਆਈ, ਜਿਸ ਵਿੱਚ ਦੋ ਔਰਤਾਂ ਤੇ ਇੱਕ ਲੜਕਾ ਡਰਾਈਵ ਕਰ ਰਿਹਾ ਸੀ। ਪਹਿਲੇ ਵਾਲੀ ਲੜਕੀ ਜਨਾਨੀ ਮੈਨੂੰ ਕਹਿਣ ਲੱਗੀ ਕਿ ਆ ਜਾ ਭੈਣ, ਅਸੀਂ ਤੈਨੂੰ ਜਾਣਦੇ ਹਾਂ, ਅਸੀਂ ਵੀ ਉੱਥੇ ਹੀ ਜਾਣਾ ਹੈ, ਸਾਡੇ ਨਾਲ ਚੱਲ। ਇੱਕ ਦੋ ਵਾਰ ਇਨਕਾਰ ਕਰਨ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਬੈਠ ਗਈ। ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਉਹ ਮੇਰੇ ਨਾਲ ਗੱਲਾਂ ਕਰਦੀਆਂ ਗਈਆਂ। ਲੰਘ ਕੇ ਉਹਨਾਂ ਨੇ ਜਿਹੜੀ ਤੀਜੀ ਜਨਾਨੀ ਸੀ, ਉਹਦਾ ਜੀਅ ਕੱਚਾ ਹੋਣ ਲੱਗ ਗਿਆ ਤੇ ਉਲਟੀ ਕਰਨਾ ਚਾਹੁੰਦੀ ਸੀ। ਕਹਿੰਦੇ ਕਿ ਤਾਕੀ ਖੋਲ੍ਹ ਦੇ, ਤੇ ਮੇਰੇ ਨਾਲ ਉਹ ਖਹਿੰਦੀਆਂ, ਕੰਨ ਨਾਲ ਖਹਿੰਦੀਆਂ ਰਹੀਆਂ ਦੋਨੇ ਜਣੀਆਂ। ਜਦੋਂ ਉਹਨੂੰ ਤਾਕੀ ਖੋਲ੍ਹੀ, ਉਹਨਾਂ ਨੇ ਮੈਨੂੰ ਇੱਕਦਮ ਧੱਕਾ ਮਾਰ ਕੇ ਥੱਲੇ ਸਿੱਟਤਾ ਤੇ ਆਪ ਗੱਡੀ ਉਹ ਤੇਜ਼ ਭਜਾ ਕੇ ਲੈ ਗਏ। ਜਦੋਂ ਮੈਂ ਦੇਖਿਆ ਤਾਂ ਮੇਰੀ ਇੱਕ ਵਾਲੀ ਕੰਨ ਵਿੱਚ ਹੈ ਨਹੀਂ ਸੀ। ਮੇਰੀ ਪੁਲਿਸ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮੇਰੀ ਵਾਲੀ ਲਵਾ ਕੇ ਦਿੱਤੀ ਜਾਵੇ। ਅੱਜ ਸਵੇਰੇ ਮੈਂ ਮਾਤਾ ਚਕਰੀਸ਼ਵਰੀ ਦੇਵੀ ਦੇ ਹਸਪਤਾਲ ਵਿੱਚ ਥੈਰੇਪੀ ਕਰਾਉਣ ਲਈ ਸ਼ਹੀਦਗੰਜ ਗੁਰਦੁਆਰੇ ਕੋਲ ਪੁਲਾਂ ਤੇ ਖੜ੍ਹੀ ਸੀ। ਇੰਨੇ ਵਿੱਚ ਹੀ ਇੱਕ ਗੱਡੀ ਆਈ, ਜਿਸ ਵਿੱਚ ਦੋ ਔਰਤਾਂ ਤੇ ਇੱਕ ਲੜਕਾ ਡਰਾਈਵ ਕਰ ਰਿਹਾ ਸੀ। ਪਹਿਲੇ ਵਾਲੀ ਲੜਕੀ ਜਨਾਨੀ ਮੈਨੂੰ ਕਹਿਣ ਲੱਗੀ ਕਿ ਆ ਜਾ ਭੈਣ, ਅਸੀਂ ਤੈਨੂੰ ਜਾਣਦੇ ਹਾਂ, ਅਸੀਂ ਵੀ ਉੱਥੇ ਹੀ ਜਾਣਾ ਹੈ, ਸਾਡੇ ਨਾਲ ਚੱਲ। ਇੱਕ ਦੋ ਵਾਰ ਇਨਕਾਰ ਕਰਨ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਬੈਠ ਗਈ। ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਉਹ ਮੇਰੇ ਨਾਲ ਗੱਲਾਂ ਕਰਦੀਆਂ ਗਈਆਂ। ਲੰਘ ਕੇ ਉਹਨਾਂ ਨੇ ਜਿਹੜੀ ਤੀਜੀ ਜਨਾਨੀ ਸੀ, ਉਹਦਾ ਜੀਅ ਕੱਚਾ ਹੋਣ ਲੱਗ ਗਿਆ ਤੇ ਉਲਟੀ ਕਰਨਾ ਚਾਹੁੰਦੀ ਸੀ। ਕਹਿੰਦੇ ਕਿ ਤਾਕੀ ਖੋਲ੍ਹ ਦੇ, ਤੇ ਮੇਰੇ ਨਾਲ ਉਹ ਖਹਿੰਦੀਆਂ, ਕੰਨ ਨਾਲ ਖਹਿੰਦੀਆਂ ਰਹੀਆਂ ਦੋਨੇ ਜਣੀਆਂ। ਜਦੋਂ ਉਹਨੂੰ ਤਾਕੀ ਖੋਲ੍ਹੀ, ਉਹਨਾਂ ਨੇ ਮੈਨੂੰ ਇੱਕਦਮ ਧੱਕਾ ਮਾਰ ਕੇ ਥੱਲੇ ਸਿੱਟਤਾ ਤੇ ਆਪ ਗੱਡੀ ਉਹ ਤੇਜ਼ ਭਜਾ ਕੇ ਲੈ ਗਏ। ਜਦੋਂ ਮੈਂ ਦੇਖਿਆ ਤਾਂ ਮੇਰੀ ਇੱਕ ਵਾਲੀ ਕੰਨ ਵਿੱਚ ਹੈ ਨਹੀਂ ਸੀ। ਮੇਰੀ ਪੁਲਿਸ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮੇਰੀ ਵਾਲੀ ਲਵਾ ਕੇ ਦਿੱਤੀ ਜਾਵੇ। ਅੱਜ ਸਵੇਰੇ ਮੈਂ ਮਾਤਾ ਚਕਰੀਸ਼ਵਰੀ ਦੇਵੀ ਦੇ ਹਸਪਤਾਲ ਵਿੱਚ ਥੈਰੇਪੀ ਕਰਾਉਣ ਲਈ ਸ਼ਹੀਦਗੰਜ ਗੁਰਦੁਆਰੇ ਕੋਲ ਪੁਲਾਂ ਤੇ ਖੜ੍ਹੀ ਸੀ। ਇੰਨੇ ਵਿੱਚ ਹੀ ਇੱਕ ਗੱਡੀ ਆਈ, ਜਿਸ ਵਿੱਚ ਦੋ ਔਰਤਾਂ ਤੇ ਇੱਕ ਲੜਕਾ ਡਰਾਈਵ ਕਰ ਰਿਹਾ ਸੀ। ਪਹਿਲੇ ਵਾਲੀ ਲੜਕੀ ਜਨਾਨੀ ਮੈਨੂੰ ਕਹਿਣ ਲੱਗੀ ਕਿ ਆ ਜਾ ਭੈਣ, ਅਸੀਂ ਤੈਨੂੰ ਜਾਣਦੇ ਹਾਂ, ਅਸੀਂ ਵੀ ਉੱਥੇ ਹੀ ਜਾਣਾ ਹੈ, ਸਾਡੇ ਨਾਲ ਚੱਲ। ਇੱਕ ਦੋ ਵਾਰ ਇਨਕਾਰ ਕਰਨ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਬੈਠ ਗਈ। ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਉਹ ਮੇਰੇ ਨਾਲ ਗੱਲਾਂ ਕਰਦੀਆਂ ਗਈਆਂ। ਲੰਘ ਕੇ ਉਹਨਾਂ ਨੇ ਜਿਹੜੀ ਤੀਜੀ ਜਨਾਨੀ ਸੀ, ਉਹਦਾ ਜੀਅ ਕੱਚਾ ਹੋਣ ਲੱਗ ਗਿਆ ਤੇ ਉਲਟੀ ਕਰਨਾ ਚਾਹੁੰਦੀ ਸੀ। ਕਹਿੰਦੇ ਕਿ ਤਾਕੀ ਖੋਲ੍ਹ ਦੇ, ਤੇ ਮੇਰੇ ਨਾਲ ਉਹ ਖਹਿੰਦੀਆਂ, ਕੰਨ ਨਾਲ ਖਹਿੰਦੀਆਂ ਰਹੀਆਂ ਦੋਨੇ ਜਣੀਆਂ। ਜਦੋਂ ਉਹਨੂੰ ਤਾਕੀ ਖੋਲ੍ਹੀ, ਉਹਨਾਂ ਨੇ ਮੈਨੂੰ ਇੱਕਦਮ ਧੱਕਾ ਮਾਰ ਕੇ ਥੱਲੇ ਸਿੱਟਤਾ ਤੇ ਆਪ ਗੱਡੀ ਉਹ ਤੇਜ਼ ਭਜਾ ਕੇ ਲੈ ਗਏ। ਜਦੋਂ ਮੈਂ ਦੇਖਿਆ ਤਾਂ ਮੇਰੀ ਇੱਕ ਵਾਲੀ ਕੰਨ ਵਿੱਚ ਹੈ ਨਹੀਂ ਸੀ। ਮੇਰੀ ਪੁਲਿਸ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮੇਰੀ ਵਾਲੀ ਲਵਾ ਕੇ ਦਿੱਤੀ ਜਾਵੇ। ਅੱਜ ਸਵੇਰੇ ਮੈਂ ਮਾਤਾ ਚਕਰੀਸ਼ਵਰੀ ਦੇਵੀ ਦੇ ਹਸਪਤਾਲ ਵਿੱਚ ਥੈਰੇਪੀ ਕਰਾਉਣ ਲਈ ਸ਼ਹੀਦਗੰਜ ਗੁਰਦੁਆਰੇ ਕੋਲ ਪੁਲਾਂ ਤੇ ਖੜ੍ਹੀ ਸੀ। ਇੰਨੇ ਵਿੱਚ ਹੀ ਇੱਕ ਗੱਡੀ ਆਈ, ਜਿਸ ਵਿੱਚ ਦੋ ਔਰਤਾਂ ਤੇ ਇੱਕ ਲੜਕਾ ਡਰਾਈਵ ਕਰ ਰਿਹਾ ਸੀ। ਪਹਿਲੇ ਵਾਲੀ ਲੜਕੀ ਜਨਾਨੀ ਮੈਨੂੰ ਕਹਿਣ ਲੱਗੀ ਕਿ ਆ ਜਾ ਭੈਣ, ਅਸੀਂ ਤੈਨੂੰ ਜਾਣਦੇ ਹਾਂ, ਅਸੀਂ ਵੀ ਉੱਥੇ ਹੀ ਜਾਣਾ ਹੈ, ਸਾਡੇ ਨਾਲ ਚੱਲ। ਇੱਕ ਦੋ ਵਾਰ ਇਨਕਾਰ ਕਰਨ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਬੈਠ ਗਈ।
ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਉਹ ਮੇਰੇ ਨਾਲ ਗੱਲਾਂ ਕਰਦੀਆਂ ਗਈਆਂ। ਲੰਘ ਕੇ ਉਹਨਾਂ ਨੇ ਜਿਹੜੀ ਤੀਜੀ ਜਨਾਨੀ ਸੀ, ਉਹਦਾ ਜੀਅ ਕੱਚਾ ਹੋਣ ਲੱਗ ਗਿਆ ਤੇ ਉਲਟੀ ਕਰਨਾ ਚਾਹੁੰਦੀ ਸੀ। ਕਹਿੰਦੇ ਕਿ ਤਾਕੀ ਖੋਲ੍ਹ ਦੇ, ਤੇ ਮੇਰੇ ਨਾਲ ਉਹ ਖਹਿੰਦੀਆਂ, ਕੰਨ ਨਾਲ ਖਹਿੰਦੀਆਂ ਰਹੀਆਂ ਦੋਨੇ ਜਣੀਆਂ। ਜਦੋਂ ਉਹਨੂੰ ਤਾਕੀ ਖੋਲ੍ਹੀ, ਉਹਨਾਂ ਨੇ ਮੈਨੂੰ ਇੱਕਦਮ ਧੱਕਾ ਮਾਰ ਕੇ ਥੱਲੇ ਸਿੱਟਤਾ ਤੇ ਆਪ ਗੱਡੀ ਉਹ ਤੇਜ਼ ਭਜਾ ਕੇ ਲੈ ਗਏ। ਜਦੋਂ ਮੈਂ ਦੇਖਿਆ ਤਾਂ ਮੇਰੀ ਇੱਕ ਵਾਲੀ ਕੰਨ ਵਿੱਚ ਹੈ ਨਹੀਂ ਸੀ। ਮੇਰੀ ਪੁਲਿਸ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮੇਰੀ ਵਾਲੀ ਲਵਾ ਕੇ ਦਿੱਤੀ ਜਾਵੇ।